ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Parmjeet Bathinda ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel ਦੀ ਬੁਟੀਕ ਬਠਿੰਡਾ ਉੱਪਰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਖਾਦੀ ਕੋਟਨ ਦੇ ਸੂਟ, ਜਿਨ੍ਹਾਂ ਦਾ ਮਾਰਕੀਟ ਪ੍ਰਾਈਸ ਚੌਦਾਂ ਸੌ ਪੰਦਰਾਂ ਸੌ ਰੁਪਏ ਆ। ਅਸੀਂ ਤੁਹਾਨੂੰ ਸੇਲ ਦੇ ਵਿੱਚ ਇੱਕ ਹਜ਼ਾਰ ਰੁਪਏ ਦੇ ਵਿੱਚ ਜਿਹੜੇ ਤੁਹਾਨੂੰ ਇਹ ਸੂਟ ਦੇਣ ਵਾਲੇ ਆਂਗੇ। ਸਾਰੇ ਸੂਟ ਬਹੁਤ ਹੀ ਸੋਹਣੇ ਕਲਰ, ਡਿਜ਼ਾਈਨ, ਪ੍ਰਿੰਟਸ ਦੇ ਵਿੱਚ ਹੋਣ ਵਾਲੇ ਆ। ਸਾਰੇ ਸੂਟ ਪ੍ਰਿੰਟਡ ਨੇ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਆ। ਜੇਕਰ ਤੁਸੀਂ ਇਹਨਾਂ ਨਾਲ ਕੋਈ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਆ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਜੇਕਰ ਕੋਈ ਭੈਣ ਚਾਹੁੰਦੀ ਹੈ ਵੀ ਸਟਿਚ ਕਰਵਾਈਏ ਤਾਂ ਅਸੀਂ ਤੁਹਾਨੂੰ ਸਟਿਚਿੰਗ ਵੀ ਪ੍ਰੋਵਾਈਡ ਕਰਾਂਗੇ। ਬਹੁਤ ਹੀ ਸੋਹਣੇ ਕਲਰ ਡਿਜ਼ਾਈਨ ਹੋਣ ਵਾਲੇ ਆ। ਇਹਨਾਂ ਨੂੰ ਤੁਸੀਂ ਲੈਸਿਸ ਲਗਾ ਕੇ, ਕੋਈ ਨੈਕਲਾਈਨ ਡਿਜ਼ਾਈਨ ਬਣਾ ਕੇ ਸੂਟ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗਣ ਵਾਲੇ ਨੇ। ਤੁਸੀਂ ਸਾਰੇ ਕਲਰ ਡਿਜ਼ਾਈਨ ਇਸ ਵਿੱਚ ਵੇਖ ਸਕਦੇ ਹੋ। ਜੇਕਰ ਤੁਹਾਨੂੰ ਕੋਈ ਕਲਰ ਡਿਜ਼ਾਈਨ ਜਿਹੜਾ ਪ੍ਰਿੰਟ ਹੈ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਉੱਪਰ ਚੱਲ ਰਹੇ ਸਕਰੀਨ ਵਾਲੇ ਨੰਬਰ 'ਤੇ ਸਾਨੂੰ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਆ ਉਹ ਬੁੱਕ ਕਰ ਸਕਦੇ ਹੋਗੇ। ਇਸ ਵੀਡੀਓ ਵਿੱਚ ਦਿਖਾਏ ਗਏ ਹਰੇਕ ਸੂਟ ਦਾ ਪ੍ਰਾਈਸ ਇੱਕ ਹਜ਼ਾਰ ਰੁਪਏ ਹੈਗਾ। ਇਹ ਸਾਰੇ ਸੂਟ ਆ ਜਿਹੜੇ ਰੈਡੀ ਹੋ ਕੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਣ ਵਾਲੇ ਨੇ ਤੇ ਜਲਦੀ ਤੋਂ ਜਲਦੀ ਆਰਡਰ ਕਰੋ ਕਿਉਂਕਿ ਸਟਾਕ ਸਾਡੇ ਕੋਲ ਲਿਮਟਿਡ ਆ। ਇੱਕ ਸੱਠ ਪੈਂਹਠ ਸੂਟ ਆ ਜਿਹੜੇ ਇਹ ਬਣ ਕੇ ਤਿਆਰ ਰੈਡੀ ਕਰਵਾਏ ਆ ਅਸੀਂ, ਤੇ ਛੇਤੀ ਤੋਂ ਛੇਤੀ ਆਰਡਰ ਕਰੋ ਤਾਂ ਕਿ ਤੁਸੀਂ ਇਸ ਸੇਲ ਕੋਲੋਂ ਵਾਂਝੇ ਨਾ ਰਹਿ ਸਕੋ। ਇਸ ਸੇਲ ਦੇ ਵਿੱਚ ਤੁਹਾਨੂੰ ਚਾਰ ਸੌ ਪੰਜ ਸੌ ਰੁਪਇਆ ਜਿਹੜੀ ਬਚਤ ਹੋ ਰਹੀ ਹੈ ਇੱਕ ਸੂਟ ਮਗਰ। ਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਨੱਪਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੁਹਾਨੂੰ ਅੱਜ ਦੇ ਸੂਟਾਂ ਦੀ ਵੈਰਾਈਟੀ, ਪ੍ਰਿੰਟ ਕਿਸ ਤਰ੍ਹਾਂ ਦੇ ਲੱਗੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਕਿਸ ਤਰ੍ਹਾਂ ਦੀ ਵੀਡੀਓ ਦੇਖਣੀ ਜਿਹੜੀ ਤੁਸੀਂ ਪਸੰਦ ਕਰੋਗੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਹਾਡੇ ਇੱਕ ਕਮੈਂਟ ਨਾਲ ਸਾਨੂੰ ਬਹੁਤ ਹਿੰਮਤ ਮਿਲਦੀ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।